ਸਤਿ ਸ੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ। ਇਸ ਟਾਈਮ ਅਸੀਂ ਖੜੇ ਹਾਂ ਮਾਲਵਾ ਬੈਲਟ, ਜ਼ਿਲ੍ਹਾ ਬਠਿੰਡਾ ਦੇ ਪਿੰਡ ਬੰਗੀ ਰੁੱਗੂ ਤੇ ਬੰਗੀ ਰੁੱਗੂ ਦੀ ਦਾਣਾ ਮੰਡੀ ਵਿੱਚ। ਤੇ ਕੱਲ ਆਪਾਂ ਇੱਕ ਵੀਡੀਓ ਪਾਈ ਸੀ ਵੀ ਦਾਣਾ ਮੰਡੀਆਂ ਖਤਮ ਹੋ ਰਹੀਆਂ। ਤੇ ਉਹਦੇ ਪਾਉਣ ਦਾ ਕਾਰਨ ਇਹ ਸੀ ਵੀ ਕੱਲ ਕਾਫੀ ਦਿਨਾਂ ਬਾਅਦ ਅਸੀਂ ਦਾਣਾ ਮੰਡੀ 'ਚ ਆਏ ਸੀਗੇ ਕਣਕ ਲੈ ਕੇ, ਕਿਉਂ ਕੱਲ ਕਣਕ ਵੱਢੀ ਸੀਗੀ। ਜਦੋਂ ਦਾਣਾ ਮੰਡੀ 'ਚ ਆਏ ਤਾਂ ਦੇਖ ਕੇ ਹੋਸ਼ ਉੱਡ ਗਏ ਵੀ ਯਾਰ ਵਾਕਈ ਦਾਣਾ ਮੰਡੀਆਂ ਖਤਮ ਹੋ ਰਹੀਆਂ। ਵੀ ਸਾਡੇ ਇੱਧਰ ਏਰੀਏ 'ਚ ਤੀਹ ਪਰਸੈਂਟ ਕਣਕ ਵੱਢੀ ਗਈ ਹੈ ਤੇ ਆਹ ਮੰਡੀਆਂ 'ਚ ਤੁਸੀਂ ਦੇਖ ਲਓ, ਮੁਸ਼ਕਲ ਨਾਲ ਚਾਰ ਪੰਜ ਘਰਾਂ ਦੀ ਕਣਕ ਆਈ ਹੈ। ਤੇ ਸੇਠ ਇੱਕ ਹੀ ਆਇਆ, ਇੱਕ ਤੰਬੂ ਲੱਗਿਆ ਹੋਇਆ। ਤੇ ਕਈ ਬੰਦਿਆਂ ਨੇ ਕਮੈਂਟ ਕੀਤੇ ਸੀ, ਬਾਈ ਤੂੰ ਉਹੀ ਵੀਡੀਓ ਪਾਤੇ, ਹਜੇ ਤਾਂ ਕਣਕ ਵੱਢਣੀ ਸਟਾਰਟ ਨਹੀਂ ਹੋਈ, ਮੰਡੀਆਂ ਹਜੇ ਚੱਲੀਆਂ ਹੀ ਨਹੀਂ, ਹਨਾ। ਤੇ ਉਹਨਾਂ ਨੂੰ ਮੈਂ ਦੱਸ ਦਿਆਂ ਵੀ ਬਾਈ ਮੰਡੀਆਂ ਜਦੋਂ ਕਣਕ ਵੱਢਣੀ ਸਟਾਰਟ ਹੋ ਜਾਂਦੀ ਹੈ, ਮੰਡੀਆਂ 'ਚ ਤੰਬੂ ਲੱਗਣੇ ਸਟਾਰਟ ਹੋ ਜਾਂਦੇ ਆ। ਤੇ ਇੱਥੇ ਹੁਣ ਤੁਸੀਂ ਦੇਖੋ, ਕਿਤੇ ਕੋਈ ਤੰਬੂ ਦਿਖਾਈ ਨਹੀਂ ਦੇ ਰਿਹਾ। ਕਿਉਂ ਦਿਖਾਈ ਨਹੀਂ ਦੇ ਰਿਹਾ, ਕੀ ਕਾਰਨ ਹੈ? ਆਪਾਂ ਆਪਣੇ ਪੈਰ ਤੇ ਕੁਲਹਾੜਾ ਆਪ ਮਾਰ ਰਹੇ ਹਾਂ, ਆਪਾਂ ਆਪ ਖੂਹ ਪੱਟ ਰਹੇ ਹਾਂ ਇਹ, ਕਿਉਂਕਿ ਜਿਹੜੇ ਪ੍ਰਾਈਵੇਟ ਸੈਲਰ ਹੈ ਉਹ ਵਧਾ ਕੇ ਰੇਟ ਦੇ ਰਹੇ ਆ ਤੇ ਕਿਸਾਨ ਕੀ ਕਰ ਰਹੇ ਆ, ਸਿੱਧੀ ਸੈਲਰਾਂ 'ਚ ਕਣਕ ਲਿਜਾ ਰਹੇ ਆ ਤੇ ਖੁਸ਼ ਬੜਾ ਹੁੰਦੇ ਆ ਵੀ ਅਸੀਂ ਇੱਕ ਦਿਨ 'ਚ ਵਿਹਲੇ ਹੋ ਗਏ। ਤੁਸੀਂ ਇੱਕ ਦਿਨ 'ਚ ਵਿਹਲੇ ਨਹੀਂ ਹੋਏ, ਤੁਹਾਨੂੰ ਸਦੀਆਂ ਲਈ ਵਿਹਲੇ ਕਰ ਦੇਣਗੇ। ਜਦੋਂ ਆਪਣੀ ਕਣਕ ਆਪਣੇ ਘਰਾਂ 'ਚ ਰੁਲੀ, ਮੰਡੀਆਂ ਨਾ ਰਹੀਆਂ, ਤਾਂ ਪ੍ਰਾਈਵੇਟ ਅਦਾਰਿਆਂ ਨੇ ਆਪਦੇ ਰੇਟ ਲਾਉਣੇ ਆ ਤੇ ਉਹਨਾਂ ਨੇ ਆਪ ਦਾ ਸਮਾਂ ਦੱਸਣਾ ਤੁਹਾਨੂੰ ਵੀ ਆਹ ਸਮੇਂ ਤੇ ਤੇਰੀ ਕਣਕ ਆਊਗੀ, ਤੁਹਾਨੂੰ ਟੋਕਨ ਮਿਲਿਆ ਕਰਨੇ ਆ ਤੇ ਉਹ ਟੋਕਨਾਂ ਦੇ ਹਿਸਾਬ ਨਾਲ ਕਣਕ ਲਈ ਜਾਇਆ ਕਰਨੀ ਤੇ ਜਗ੍ਹਾ ਵੀ ਆਪ ਦੱਸਿਆ ਕਰਨਗੇ, ਫਲਾਨੇ ਸ਼ਹਿਰ ਲੈ ਜਾ, ਐਂ ਨਹੀਂ ਹੈਗਾ ਵੀ ਆਹ ਨਾਲ ਦੇ ਸੈਲਰ 'ਚ ਲੈ ਜਾ। ਬਹੁਤ ਪਛਤਾਵਾਂਗੇ ਉਸ ਟਾਈਮ ਤੇ, ਯੂਪੀ ਬਿਹਾਰ ਵਾਲਾ ਕੰਮ ਹੋ ਜੂਗਾ। ਯੂਪੀ ਬਿਹਾਰ ਵਾਲੇ ਤਾਂ ਆਪਣੇ ਪੰਜਾਬ 'ਚ ਆ ਕੇ ਕੰਮ ਕਰ ਲੈਂਦੇ ਆ ਮੰਡੀਆਂ 'ਚ, ਤੇ ਆਪਣਾ ਬਹੁਤ ਔਖਾ ਹੋ ਜਾਣਾ। ਤੇ ਤਾਂ ਹੀ ਆਹਨੇ ਆ ਬਈ ਸੰਭਲ ਜਾਓ। ਤੇ ਆਹ ਤੁਸੀਂ ਹਾਲ ਦੇਖੋ, ਆਹ ਸੇਠ ਇੱਕ ਸੇਠ ਆਇਆ, ਅਗਲੇ ਸਾਲ ਹੋ ਸਕਦਾ ਇਹ ਵੀ ਨਾ ਆਵੇ ਤੇ ਮੰਡੀ ਇਹ ਵੀ ਬੰਦ ਹੋ ਜਾਵੇ। ਤੇ ਸਾਡੇ ਪਿੰਡ ਕੋਈ ਵੀ ਰਾਜਨੇਤਾ ਜਾਂ ਕੋਈ ਪਾਰਟੀ ਦਾ ਕਿਸੇ ਦਾ ਬੰਦਾ ਆਉਂਦਾ, ਸਾਡੇ ਪਿੰਡ ਦੀ ਇੱਕੋ ਮੰਗ ਹੁੰਦੀ ਹੈ ਵੀ ਮੰਡੀ ਜਿਹੜੀ ਪੂਰੀ ਪੱਕੀ ਕੀਤੀ ਜਾਵੇ। ਪੱਕੀ ਮੰਡੀ ਕਰਾ ਕੇ ਕੀ ਪਾਥੀਆਂ ਪੱਥਣੀਆਂ, ਜਦੋਂ ਮੰਡੀ 'ਚ ਕਣਕ ਹੀ ਨਹੀਂ ਲਿਆਉਣੀ। ਪਿਛਲੇ ਸਾਲ ਝੋਨੇ ਵੇਲੇ ਸਾਡੇ ਪਿੰਡ ਦਾ ਬਹੁਤ ਵਧੀਆ ਹੋਇਆ ਸੀ ਕੰਮ, ਏਕਾ ਹੋ ਗਿਆ ਸੀਗਾ। ਗੁਰਦੁਆਰੇ 'ਚ ਬੋਲਤਾ ਸੀਗਾ ਵੀ ਮੰਡੀਆਂ 'ਚ ਲਿਜਾਣਾ ਝੋਨਾ, ਤੇ ਜੇ ਕਿਸੇ ਸੈਲਰ ਵਾਲੇ ਨੇ ਲਿਜਾਣਾ ਹੈ ਬੀ ਖਾਤਰ ਜਾਂ ਕੁਛ ਵੀ, ਉਹ ਮੰਡੀ 'ਚੋਂ ਲੈ ਕੇ ਜਾਓ। ਤੇ ਜੇ ਉਹੀ ਇਸ ਵਾਰ ਕਰ ਲੈਂਦੇ ਕਣਕ ਵੇਲੇ ਵੀ ਅਸੀਂ ਮੰਡੀਆਂ 'ਚ ਕਣਕ ਲਾਹਾਂਗੇ ਤੇ ਜਿੱਥੇ ਬੀ ਵਾਲੀ ਲਿਜਾਣੀ ਹੈ ਤੁਸੀਂ ਮੰਡੀਆਂ 'ਚੋਂ ਲੈ ਜਾਓ, ਫੇਰ ਇੱਥੇ ਮੰਡੀ 'ਚ ਰੌਣਕ ਲੱਗਣੀ ਸੀ, ਫੇਰ ਮੰਡੀਆਂ ਬਚਣੀਆਂ ਸੀ। ਤੇ ਨਹੀਂ ਮੰਡੀਆਂ ਸਭ ਚੱਕੀਆਂ ਜਾਣਗੀਆਂ। ਅਸੀਂ ਉਹੀ ਸੋਚਦੇ ਸੀ ਵੀ ਆਹ ਜਿਹੜੇ ਸੱਤ ਅੱਠ ਘਰਾਂ ਨੇ ਅਸੀਂ ਕਣਕ ਲਾਈ ਹੈ, ਗਾਂਹ ਨੂੰ ਅਸੀਂ ਕਣਕ ਕਿੱਥੇ ਵੇਚਾਂਗੇ, ਸਾਨੂੰ ਵੀ ਸੈਲਰਾਂ 'ਚ ਲਿਜਾਣੀ ਪੈਣੀ। ਕਿਉਂ ਜੇ ਨੱਬੇ ਬੰਦੇ ਖੂਹ 'ਚ ਡਿੱਗਦੇ ਆ ਤਾਂ ਮਗਰਲੇ ਦਸ ਵੀ ਡਿੱਗਣਗੇ ਡਿੱਗਣਗੇ, ਕਿਉਂਕਿ ਦਸ ਨੱਬਿਆਂ ਨੂੰ ਨਹੀਂ ਰੋਕ ਸਕਦੇ। ਪਰ ਜੇ ਨੱਬੇ ਏਕਾ ਕਰ ਲੈਣ ਤਾਂ ਦਸ ਨੂੰ ਰੋਕ ਸਕਦੇ ਆ ਵੀ ਆਪਾਂ ਮੰਡੀਆਂ 'ਚ ਕਣਕ ਲੈ ਕੇ ਆਓ, ਸਾਡੀ ਮੰਡੀਆਂ 'ਚੋਂ ਕਣਕ ਚੱਕੀ ਜਾਵੇ ਸੈਲਰਾਂ ਵਾਲਿਆਂ ਨੂੰ। ਨਾਲੇ ਤਾਂ ਜਿਹੜੇ ਮੇਰੇ ਵੀਰ ਟਰਾਂਸਪੋਰਟ ਦਾ ਕੰਮ ਕਰਦੇ ਆ ਉਹਨਾਂ ਨੂੰ ਕੰਮ ਮਿਲੇ, ਤੇ ਨਾਲੇ ਮਜ਼ਦੂਰ ਹੈ ਉਹਨਾਂ ਨੂੰ ਕੰਮ ਮਿਲੇ।
ਕਿਉਂਕਿ ਮੰਡੀਆਂ 'ਚ ਕਣਕ ਇਸ ਵਾਰ ਆ ਨਹੀਂ ਰਹੀ। ਸਾਡੀ ਅੱਧੀ ਮੰਡੀ ਪੱਕੀ ਹੋਈ, ਅੱਧੀ ਪਰੇ ਕੱਚੀ ਪਈ ਉੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ, ਤੇ ਇੱਧਰ ਵੀ ਕੱਚੀ ਹੈ। ਆਹ ਇੰਨਾ ਕੁ ਏਰੀਆ ਪੱਕਾ ਹੈ ਤੇ ਤਿੰਨ ਤਿੰਨ ਪਿੰਡਾਂ ਦੀ ਮੰਡੀ ਹੈ ਇਹ, ਤੇ ਇੱਥੇ ਇਹ ਹਾਲ ਹੈ। ਤੁਸੀਂ ਦੇਖੋ ਵੀ ਕਣਕ ਕਿੰਨੀ ਕੁ ਆਈ ਹੈ। ਜੇ ਇਹੀ ਹਾਲ ਰਿਹਾ, ਹੋ ਸਕਦਾ ਆਉਣ ਵਾਲੇ ਸਮੇਂ 'ਚ ਮੰਡੀਆਂ ਬੰਦ ਹੋ ਜਾਣ। ਕਈ ਪਿੰਡਾਂ ਦੇ ਕਮੈਂਟ ਆਏ ਸੀ ਵੀ ਸਾਡੇ ਮੰਡੀਆਂ 'ਚ ਬਹੁਤ ਰਸ਼ ਹੈ, ਜਗ੍ਹਾ ਨਹੀਂ ਮਿਲ ਰਹੀ। ਬਹੁਤ ਚੰਗੀ ਗੱਲ ਹੈ ਬਈ, ਤੇ ਨਹੀਂ ਤਾਂ ਆਉਣ ਵਾਲੇ ਸਮੇਂ 'ਚ ਇਹ ਹਾਲ ਹੋ ਜਾਣਾ, ਆਪਾਂ ਨੂੰ ਘਰੇ ਰੱਖਣੀ ਪਿਆ ਕਰਨੀ ਹੈ ਤੇ ਪ੍ਰਾਈਵੇਟ ਅਦਾਰੇ ਆਪਾਂ ਨੂੰ ਸਮਾਂ ਦਿਆ ਕਰਨਗੇ ਵੀ ਤੁਹਾਡੀ ਕਣਕ ਇਸ ਦਿਨ ਵਿਕਣੀ ਹੈ, ਇਸ ਦਿਨ ਲੈ ਕੇ ਆਇਓ, ਫਲਾਨੀ ਜਗ੍ਹਾ ਲੈ ਕੇ ਆਇਓ। ਸਮਾਂ ਵੀ ਉਹਨਾਂ ਦਾ ਹੋਊ, ਰੇਟ ਵੀ ਉਹਨਾਂ ਦਾ ਹੋਊ ਤੇ ਜਗ੍ਹਾ ਵੀ ਉਹਨਾਂ ਦੀ ਹੋਊ। ਫਿਰ ਆਪਾਂ ਪਛਤਾਵਾਂਗੇ ਜਿਹੜੇ ਅੱਜ ਇੱਕ ਦਿਨ 'ਚ ਆਪਾਂ ਵੇਚ ਕੇ ਸੈਲਰਾਂ 'ਚ ਸਿੱਧੀ ਵੇਚ ਦਿੰਦੇ ਹਾਂ ਤੇ ਕਹਿ ਦਿੰਦੇ ਆ ਸੌਖੇ ਬਹੁਤ ਹੈ ਵੀ ਮੱਛਰ ਲੜੀ ਜਾਂਦਾ ਮੰਡੀਆਂ 'ਚ, ਬਹੁਤ ਔਖੇ ਆ। ਤੇ ਜੀ ਵੀਡੀਓ ਵਧੀਆ ਲੱਗੀ ਹੋਈ ਸ਼ੇਅਰ ਕਰ ਦਿਓ। ਹੋ ਸਕਦਾ ਕਈਆਂ ਨੂੰ ਕੌੜੀ ਲੱਗੇ ਗੱਲ, ਪਰ ਸੱਚ ਹੈ ਵੀਰੇ, ਇਹ ਮੰਡੀਆਂ ਖਤਮ ਹੋਣੀਆਂ। ਆਹ ਦੇਖ ਲਓ ਮੰਡੀਆਂ 'ਚ ਇੱਧਰ ਸਾਰਾ ਖਾਲੀ ਪਿਆ ਆ। ਖਾਲੀ ਹੋਣ ਦਾ ਇਹੀ ਕਾਰਨ ਹੈ ਵੀ ਕਣਕ ਇਸ ਵਾਰ ਸਿੱਧੀ ਜ਼ਿਆਦਾ ਵੇਚੀ ਹੈ। ਸਿਰਫ ਸੌ ਦੋ ਸੌ ਦੇ ਲਾਲਚ ਨਾਲ ਆਪਾਂ ਕਣਕਾਂ ਜਿਹੜੀਆਂ ਸਿੱਧੀਆਂ ਵੇਚਤੀਆਂ ਤੇ ਆਹ ਮੰਡੀਆਂ ਖਾਲੀ ਕਰਤੀਆਂ। ਤੇ ਮੇਰਾ ਵੀਡੀਓ ਬਣਾਉਣ ਦਾ ਮਕਸਦ ਇਹੀ ਸੀ ਵੀ ਗਾਂਹ ਨੂੰ ਕਿੰਨੀਆਂ ਮੰਡੀਆਂ ਖਾਲੀ ਹੋ ਰਹੀਆਂ, ਤੁਹਾਨੂੰ ਪਤਾ ਲੱਗ ਜੂ ਗਾਂਹ ਨੂੰ ਕਿੰਨੀਆਂ ਮੰਡੀਆਂ ਖਤਮ ਹੋ ਜਾਣੀਆਂ। ਸੋ ਮੇਰੇ ਵੀਰ ਇਸ ਗੱਲ ਦਾ ਧਿਆਨ ਰੱਖੋ ਵੀ ਆਪਣੇ ਪੈਰ ਤੇ ਕੁਲਹਾੜੀ ਆਪ ਨਾ ਮਾਰੋ। ਵੀਡੀਓ ਵਧੀਆ ਲੱਗੀ ਹੋਵੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿਹੜੇ ਕਿਹੜੇ ਪਿੰਡਾਂ ਦਾ ਇਹ ਹਾਲ ਹੈ। ਕੋਸ਼ਿਸ਼ ਕਰੂੰਗਾ ਲਾਗੇ ਬਾਗੇ ਪਿੰਡਾਂ ਦੇ ਹੋਰ ਮੰਡੀਆਂ ਵੀ ਦੇਖੀਆਂ ਜਾਣ, ਕਿਉਂਕਿ ਹੁਣ ਕੰਮ ਕਣਕ ਦਾ ਚੱਲੀ ਜਾਂਦਾ ਤੇ ਬਾਹਰ ਜਾਇਆ ਨਹੀਂ ਜਾਂਦਾ, ਤੇ ਤਾਂ ਕਰਕੇ ਆਪਦੇ ਪਿੰਡ ਦੀ ਮੰਡੀ ਦਾ ਹਾਲ ਦਿਖਾਤਾ ਤੁਹਾਨੂੰ। ਆਉਣ ਵਾਲੇ ਸਮੇਂ 'ਚ ਹੋਰ ਪਿੰਡਾਂ ਦਾ ਹਾਲ ਵੀ ਇਹ ਹੋ ਸਕਦਾ। ਵੀਡੀਓ ਦੇਖਣ ਲਈ ਧੰਨਵਾਦ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਸਾਨਾਂ ਗਰੁੱਪਾਂ 'ਚ ਸ਼ੇਅਰ ਕਰ ਦਿਓ।